ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਬੀਬੀ ਇੰਦਰਜੀਤ ਕੌਰ।
ਪਾਰਾ ਪੰਤਾਲੀ ਪਾਰ, ਗਰਮੀ ਅੱਤ ਦੀ, ਚੋਣ ਪ੍ਰਚਾਰ ਤੇਜ਼। ਚੋਣ ਪ੍ਰਚਾਰ ਜਿਹੜਾ ਤੇਜ਼ ਹੋਇਆ ਵਾ ਪਵਨ ਕੁਮਾਰ ਟੀਨੂ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਬੀਬੀ ਇੰਦਰਜੀਤ ਕੌਰ ਮਾਨ, ਜਿਨ੍ਹਾਂ ਨੇ ਤਹਿਸੀਲ ਬਾਜ਼ਾਰ ਤੋਂ ਚੱਲ ਕੇ ਚਰਸੀ ਬਾਜ਼ਾਰ ਇਸ ਵਕਤ ਮਾਲੜੀ ਗੇਟ ਪਹੁੰਚੇ ਨੇ, ਜਗ੍ਹਾ ਜਗ੍ਹਾ ਚੋਣ ਪ੍ਰਚਾਰ ਕਰ ਰਹੇ ਨੇ। ਇੱਕ ਮਿਹਨਤ, ਅਣਥੱਕ ਮਿਹਨਤ, ਵਰਕਰ ਪੂਰੇ ਨਾਲ ਨੇ। ਇੱਕ ਸਵਾਗਤ ਹੈ ਮੈਡਮ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ ਏਕਤਾ ਲਹਿਰ ਦਾ ਢਿੰਗਰਾ ਜੀ।
ਪਾਰਾ ਜੀ ਪੰਤਾਲੀ ਪਾਰ, ਇਸ ਵਕਤ ਦੀ ਪੰਤਾਲੀ ਪਾਰਾ, ਫਿਰ ਵੀ ਅੱਤ ਦੀ ਗਰਮੀ ਦੇ ਵਿੱਚ ਚੋਣ ਪ੍ਰਚਾਰ ਤੁਹਾਡਾ ਸਿਖਰਾਂ ਤੇ।
ਅ, ਬਿਲਕੁਲ ਜੀ, ਗਰਮੀ ਵਾਲਾ ਪਾਰਾ ਵੀ ਅ, ਪਾਰ ਤੇ ਚੋਣ ਪ੍ਰਚਾਰ ਵਾਲਾ ਵੀ ਪਾਰ। ਅ, ਅਸੀਂ ਤਕਰੀਬਨ ਪਿਛਲੇ ਦੋ ਕੁ ਘੰਟੇ ਤੋਂ ਪ੍ਰਚਾਰ ਤਾਂ ਪੂਰਾ ਦਿਨ ਹੀ ਚੱਲਦਾ, ਪਰ ਅਸੀਂ ਬਾਜ਼ਾਰ ਦਾ ਅੱਜ ਡੋਰ ਟੂ ਡੋਰ ਸਾਰੇ ਆਪਣੇ ਵਪਾਰੀ ਭਰਾਵਾਂ ਨੂੰ ਅਪੀਲ ਕਰਨ ਵਾਸਤੇ, ਉਹਨਾਂ ਦਾ ਆਸ਼ੀਰਵਾਦ ਲੈਣ ਵਾਸਤੇ ਅਸੀਂ ਅੱਜ ਬਾਜ਼ਾਰ ਦਾ ਡੋਰ ਟੂ ਡੋਰ ਕਰ ਰਹੇ ਹਾਂ।
ਮੈਡਮ, ਦੋ ਤਿੰਨ ਦਿਨ ਮੈਂ ਰਹਿ ਗਏ, ਸ਼ਨੀਵਾਰ ਨੂੰ ਵੋਟਾਂ ਪੈਣੀਆਂ ਵਾ, ਪੂਰਾ ਜ਼ੋਰ ਲੱਗਾ ਸਾਰਿਆਂ ਦਾ।
ਜੀ।
ਤੁਹਾਡਾ ਕਿਸ ਤਰ੍ਹਾਂ ਕੀ ਰਿਸਪੌਂਸ ਮਿਲ ਰਿਹਾ ਜੀ?
ਬਹੁਤ ਵਧੀਆ ਰਿਸਪੌਂਸ ਆ। ਰਿਸਪੌਂਸ ਸਾਡੇ ਪਿਛਲੇ ਦੋ ਸਾਲ ਦੀ ਸਰਕਾਰ ਦੀ ਕਾਰਜਕਾਰੀ ਦਾ ਰਿਸਪੌਂਸ ਆ। ਮਾਨਯੋਗ ਸੀਐਮ ਸਾਹਿਬ ਦੇ ਕੀਤੇ ਗਏ ਫੈਸਲੇ, ਗਰੰਟੀਆਂ ਨੂੰ ਪੂਰਾ ਕਰਨ ਦੇ ਅ, ਜਿਹੜੇ ਫੈਸਲੇ ਨੇ, ਉਹਨਾਂ ਦਾ ਅ, ਸਾਨੂੰ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ, ਕਿਉਂਕਿ ਅਸੀਂ ਬਿਲਕੁਲ ਆਪਣਾ ਸਿਰ ਉੱਚਾ ਚੱਕ ਕੇ ਅ, ਅਸੀਂ ਵੋਟ ਨੂੰ ਅਪੀਲ ਕਰ ਰਹੇ ਹਾਂ, ਕਿਉਂਕਿ ਅਸੀਂ ਆਪਣੇ ਵਾਅਦੇ ਵੀ ਪੂਰੇ ਕੀਤੇ ਆ, ਨਾਲ ਦੀ ਨਾਲ ਨਕੋਦਰ ਸ਼ਹਿਰ ਵਾਸਤੇ ਵੀ ਪੂਰੀ ਮਿਹਨਤ ਕੀਤੀ ਹੈ। ਮਿਹਨਤ ਦੇ ਨਾਲ ਹੀ ਅ, ਜਿਹੜਾ ਹਰ ਗਲੀ, ਹਰ ਮੁਹੱਲੇ ਦੇ ਵਿੱਚ ਅ, ਤੁਸੀਂ ਆਪ ਹੀ ਦੇਖਦੇ ਹੋਣੇ ਕਿ ਤਕਰੀਬਨ ਸੌ ਡੇਢ ਸੌ ਕੰਮ ਜਿਹੜਾ ਉਹ ਸਾਰੇ ਹੀ ਸ਼ਹਿਰ ਦੇ ਵਿੱਚ ਗਲੀਆਂ, ਮੁਹੱਲੇ, ਸੜਕਾਂ, ਅ, ਪਾਰਕਾਂ, ਫਿਰ ਤੁਹਾਡੇ ਅ, ਕੀ ਕਹਿੰਦੇ ਆ, ਲਾਇਬ੍ਰੇਰੀ, ਫਿਰ ਬੈਡਮਿੰਟਨ ਕੋਰਟ, ਤਹਿਸੀਲ ਕੰਪਲੈਕਸ, ਹਸਪੀਟਲ, ਅ, ਆਮ ਆਦਮੀ ਕਲੀਨਿਕ, ਬੱਸ ਸਟਾਪ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਿਹੜੇ ਸ਼ਹਿਰ ਦੇ ਵਿੱਚ ਕੰਮ ਜਿਹੜੇ ਚੱਲ ਰਹੇ ਆ, ਜਿਹੜੇ ਅ, ਲੋਕ ਬਹੁਤ ਦੇਰ ਤੋਂ ਇਸ ਸ਼ਹਿਰ ਦੀ ਇਦਾਂ ਲੱਗਦਾ ਸੀ ਜਿਵੇਂ ਕਿਸੇ ਨੂੰ ਨਜ਼ਰ ਹੀ ਲੱਗ ਗਈ ਹੋਵੇ, ਸ਼ਹਿਰ ਪੈਦਲ ਚੱਲਣ ਯੋਗ ਨਾ ਗੱਡੀਆਂ 'ਚ ਚੱਲਣ ਯੋਗ ਕਿਸੇ ਕਰ ਰਿਹਾ ਹੀ ਨਹੀਂ ਸੀ, ਔਰ ਲੋਕ ਬਹੁਤ ਅ, ਮ, ਖੁਸ਼ ਹੋ ਕੇ ਜਿਹੜਾ ਉਹ ਸਾਡਾ ਵੋਟ ਅਪੀਲ ਨੂੰ ਐਕਸੈਪਟ ਵੀ ਕਰ ਰਹੇ ਆ ਤੇ ਸਾਨੂੰ ਸਾਥ ਦੇਣ ਦਾ ਸੱਦਾ ਵੀ ਦੇ ਰਹੇ, ਕਿਉਂਕਿ ਸਾਡੇ ਵਲੰਟੀਅਰ ਜਿਹੜੇ ਨੇ ਨਾ, ਸਭ ਤੋਂ ਵੱਡੀ ਗੱਲ ਆਮ ਆਦਮੀ ਪਾਰਟੀ ਦਾ ਵਲੰਟੀਅਰ ਬਹੁਤ ਮਿਹਨਤੀ ਆ। ਔਰ ਅਸੀਂ ਇੱਕ ਇਹ ਨਹੀਂ ਕਿ ਅਸੀਂ ਹੁਣ ਇਲੈਕਸ਼ਨ ਲੜ ਰਹੇ ਹਾਂ, ਅਸੀਂ ਹਮੇਸ਼ਾ ਇਲੈਕਸ਼ਨ ਮੋਡ 'ਚ ਰਹਿੰਦੇ ਹਾਂ। ਦਿਨ ਰਾਤ ਸਾਰੇ ਵਲੰਟੀਅਰ ਕੰਮ ਕਰਦੇ ਨੇ, ਗਲੀ ਗਲੀ, ਮੁਹੱਲਾ ਮੁਹੱਲਾ, ਹਰ ਤਰ੍ਹਾਂ ਦਾ ਕੰਮ ਜਿਹੜਾ ਕੌਂਸਲ ਨੂੰ ਕਰਨਾ ਚਾਹੀਦਾ, ਕੌਂਸਲ ਦੀਆਂ ਅ, ਕੀ ਕਹਿੰਦੇ ਨੇ, ਨਾਕਾਮੀਆਂ ਜਿਹੜੀਆਂ ਨੇ ਉਹਨੂੰ ਸਾਡੇ ਵਲੰਟੀਅਰਸ ਨੇ ਪੂਰਾ ਕੀਤਾ। ਜਿਹੜੇ ਘਰੋਂ ਬਾਹਰ ਨਹੀਂ ਨਿਕਲਦੇ, ਜਿਹੜੇ ਦੇਖਦੇ ਨਹੀਂ ਹੈ ਕਿ ਕਿੱਥੇ ਕੀ ਕੰਮ ਹੋਣ ਵਾਲਾ, ਉਹ ਸਾਰਾ ਕੱਲਾ ਕੱਲਾ ਕੰਮ ਜਿਹੜਾ ਆਮ ਆਦਮੀ ਪਾਰਟੀ ਦਾ ਵਲੰਟੀਅਰ ਜਿਹੜਾ ਨਕੋਦਰ ਦਾ ਵੀ ਤੇ ਬਾਕੀ ਹਲਕੇ ਦਾ ਵੀ ਕਰ ਰਿਹਾ, ਔਰ ਲੋਕ ਆਮ ਆਦਮੀ ਪਾਰਟੀ ਦੀ ਕਾਰਜਕਾਰੀ ਤੋਂ ਬਹੁਤ ਖੁਸ਼ ਨੇ।
ਸੀਐਮ ਭਗਵੰਤ ਮਾਨ ਨੇ ਰੋਡ ਸ਼ੋਅ ਕੱਢਿਆ ਸੀ, ਅੱਤ ਦੀ ਗਰਮੀ ਸੀ, ਫਿਰ ਵੀ ਇੱਕ ਬਹੁਤ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ ਨਕੋਦਰ ਦੇ ਵਿੱਚ।
ਅ, ਬਿਲਕੁਲ ਜੀ, ਹਲਕੇ ਦੇ ਲੋਕਾਂ ਨੇ ਇੱਕ ਕਿਸਮ ਦਾ ਇਤਿਹਾਸ ਰਚਿਆ ਸੀ ਉਸ ਦਿਨ। ਅ, ਮੈਂ ਨਹੀਂ ਪਿਛਲੇ ਵੀਹ ਸਾਲ ਦੇ ਵਿੱਚ ਮੈਂ ਕਦੀ ਨਹੀਂ ਦੇਖਿਆ ਕਿ ਇੱਕ ਹਲਕੇ ਦਾ ਇਕੱਠ ਜਿਹੜਾ ਉਹ ਇੰਨਾ ਮਾਨਯੋਗ ਸੀਐਮ ਸਾਹਿਬ ਦੇਖਣ ਨੂੰ ਦੇਖਣ ਵਾਸਤੇ ਇਕੱਠੇ ਹੋਏ ਹੋਣ। ਇੱਕ ਕਿਸਮ ਦਾ ਉਹਨਾਂ ਨੂੰ ਦੇਖਣਾ ਵੀ ਤੇ ਉਹਨਾਂ ਨੂੰ ਅ, ਭਰੋਸਾ ਦਿਵਾਉਣਾ ਤੇ ਉਹਨਾਂ ਦੇ ਕੀਤੇ ਹੋਏ ਕੰਮਾਂ ਦੀ ਪ੍ਰਸ਼ੰਸਾ ਦੇ ਵਾਸਤੇ ਜਿਹੜੇ ਸਾਰਾ ਹਲਕਾ ਇਕੱਠਾ ਹੋਇਆ ਸੀ, ਸਾਰਾ ਨਕੋਦਰ ਸ਼ਹਿਰ, ਬਾਜ਼ਾਰ ਸਭ ਪੱਬਾਂ ਭਾਰ ਸੀ। ਔਰ ਅੱਜ ਤੱਕ ਪਹਿਲੀ ਵਾਰ ਇਤਿਹਾਸ ਮੈਂ ਦੇਖਿਆ ਕਿ ਜਿਸ ਤਰੀਕੇ ਨਾਲ ਬਾਜ਼ਾਰਾਂ ਦੇ ਵਿੱਚੋਂ ਨਿਕਲ ਕੇ ਵਪਾਰੀ ਵਰਗ ਤੇ ਔਰ ਸਾਰੀਆਂ ਦੁਕਾਨਾਂ ਦੇ ਵਿੱਚੋਂ ਨਿਕਲ ਕੇ ਸਾਰਾ ਵਪਾਰੀ ਵਰਗ ਜਿਨ੍ਹਾਂ ਨੇ ਬਾਹਰ ਨਿਕਲ ਕੇ ਮਾਨਯੋਗ ਸੀਐਮ ਸਾਹਿਬ ਦਾ ਸਤਿਕਾਰ ਕੀਤਾ, ਉਹਨਾਂ ਨੂੰ ਜੀ ਆਇਆਂ ਆਖਿਆ, ਮੈਂ ਬਹੁਤ ਖੁਸ਼ ਹੋਈ ਹਾਂ ਔਰ ਮੈਨੂੰ ਹੋਰ ਤਾਕਤ ਮਿਲੀ ਆ ਕਿ ਅਸੀਂ ਅ, ਹੌਸਲਾ ਵੀ ਮਿਲਦਾ ਕਿ ਵੀ ਸ਼ਹਿਰ ਵਾਸੀ ਖੁਸ਼ ਨੇ, ਅਸੀਂ ਉਹਨਾਂ ਲਈ ਕੰਮ ਕਰਨਾ।
ਮੈਡਮ, ਇੱਕ ਜੂਨ ਨਜ਼ਦੀਕ ਆ ਰਹੀ ਆ, ਦਿਲ ਧੱਕ ਧੱਕ ਕਰ ਰਹੇ ਹੋਣੇ ਆ।
ਅ, ਬਿਲਕੁਲ ਖੁਸ਼ੀ ਹੋ ਰਹੀ ਹੈ, ਦਿਲ ਧੱਕ ਧੱਕ ਨਹੀਂ ਕਰ ਰਹੇ, ਅਸੀਂ ਤਾਂ ਉਡੀਕ ਰਹੇ ਹਾਂ ਕਿ ਕਦੋਂ ਇੱਕ ਜੂਨ ਆਵੇ ਜਲਦੀ ਜਲਦੀ ਸਰ, ਤੇ ਕਦੋਂ ਸਾਡੇ ਸਾਡੇ ਸਾਰੇ ਵੋਟਰਸ ਜਿਹੜੇ ਨੇ ਉਹ ਕਾਹਲੇ ਨੇ, ਇੱਕ ਜੂਨ ਨੂੰ ਉਡੀਕ ਰਹੇ ਨੇ ਕਿ ਵੋਟਾਂ ਪਾਈਏ ਔਰ ਆਮ ਆਦਮੀ ਪਾਰਟੀ ਨੂੰ ਕਾਮਯਾਬ ਕਰੀਏ।
ਨੌਜਵਾਨ ਨਵੀਂ ਨਵੀਂ ਜੁਆਇਨਿੰਗ ਕੀਤੀ ਆ ਤੁਸੀਂ, ਕੀ ਕਹਿਣਾ ਚਾਹੋਗੇ ਅੱਜ ਦੇ ਮੌਕੇ?
ਦੇਖੋ, ਜਿਹੜੀ ਰਾਜਨੀਤੀ ਹੁੰਦੀ ਨਾ, ਉਹ ਵਿਚਾਰਾਂ ਦੀ ਹੁੰਦੀ ਹੈ, ਕਿਉਂਕਿ ਅਸੀਂ ਆਏ ਸੀ ਪਾਰਟੀ ਦੇ ਵਿੱਚ, ਭਾਰਤੀ ਜਨਤਾ ਪਾਰਟੀ ਸੇਵਾ ਲਈ। ਉੱਥੇ ਜਿਹੜਾ ਇਸ ਇਸ ਸਮੇਂ ਦਾ ਮਾਹੌਲ ਹੈ ਨਾ, ਉਹ ਇੱਕ ਪਰਿਵਾਰਵਾਦ, ਇੱਕ ਵਪਾਰੀਵਾਦ, ਇੱਕ ਕਹਿ ਸਕਦੇ ਹਾਂ ਕਿ ਵੱਡੇ ਘਰਾਣਿਆਂ ਦੇ ਹੱਥਾਂ ਦੇ ਵਿੱਚ ਉਹ ਬੀਜੇਪੀ ਦਾ ਜਿਹੜਾ ਸਿਸਟਮ ਆ ਚੁੱਕਾ ਹੈ, ਉਹ 'ਚ ਵਰਕਰ ਦੀ ਕਦਰ ਖਤਮ ਹੋ ਚੁੱਕੀ ਹੈ। ਕਿ ਹੁਣ ਸਾਨੂੰ ਜੋ ਲੱਗਾ ਕਿ ਪੰਜਾਬ ਦਾ ਜੋ ਦੋ ਸਾਲ ਦੇ ਉੱਤੇ ਹੋ ਗਿਆ, ਸਮਾਂ ਹੋ ਗਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹਨੇ ਜੋ ਦੇਖਣ ਦੇ ਵਿੱਚ ਸਾਨੂੰ ਆ ਰਿਹਾ ਸੀ ਕਿ ਇਹਨੇ ਹਮੇਸ਼ਾ ਆਮ ਆਦਮੀ ਦੇ ਲੋਕਾਂ ਦਾ, ਆਮ ਜਨਤਾ ਦਾ ਹੱਥ ਫੜਿਆ, ਆਮ ਜਨਤਾ ਦੇ ਨਾਲ ਖੜੇ ਹੋਏ। ਦੇਖੋ, ਇੱਕ ਆਮ ਜਨਤਾ ਨੂੰ ਅੱਜ ਤੱਕ ਕੋਈ ਇਤਿਹਾਸ ਫੋਲ ਕੇ ਦੇਖ ਲਓ, ਛੇ ਸੌ ਯੂਨਿਟਾਂ ਕਦੀ ਫ੍ਰੀ ਨਹੀਂ ਮਿਲੀ। ਇਹ ਸਭ ਤੋਂ ਵੱਡੀ ਉਪਲਬਧੀ ਆ ਆਮ ਆਦਮੀ ਪਾਰਟੀ ਦੀ।
ਮੈਸੇਜ ਕੀ ਹੈ ਸਰ ਦਾ?
ਮੇਰਾ ਸਾਰਿਆਂ ਨੂੰ ਅਪੀਲ ਆ ਕਿ ਆਪਾਂ ਪੰਜਾਬ ਦੀ ਜਿੰਨੀ ਵੀ ਜਨਤਾ ਆ, ਨਕੋਦਰ ਦੇ ਹਲਕੇ ਦੀ ਜਿਹੜੀ ਜਨਤਾ ਹੈਗੀ ਆ, ਵੋਟਰਾਂ ਨੂੰ ਅਪੀਲ ਆ ਕਿ ਆਪਾਂ ਆਮ ਆਦਮੀ ਪਾਰਟੀ ਜਿਹੜੀ ਹਮੇਸ਼ਾ ਵਿਕਾਸ ਦੀ ਗੱਲ ਕਰਦੀ ਆ ਤੇ ਵਿਕਾਸ ਦੀ ਰਾਹ ਤੇ ਚੱਲਦੀ ਆ, ਮੈਡਮ ਇੰਦਰਜੀਤ ਕੌਰ ਮਾਨ ਜੀ ਦੇ ਇੱਥੇ ਰਹਿਨੁਮਾਈ ਦੇ ਹੇਠ ਨਕੋਦਰ ਇਲਾਕੇ ਨੇ ਦੋ ਸਵਾ ਦੋ ਸਾਲ ਦੇ ਵਿੱਚ ਜਿੰਨੀ ਤਰੱਕੀ ਕੀਤੀ ਆ, ਮੈਨੂੰ ਨਹੀਂ ਲੱਗਦਾ ਕਿ ਉਹ ਪੰ- ਆਏ ਪੰਦਰਾਂ ਵੀਹ ਸਾਲ ਦੇ ਵਿੱਚ ਵੀ ਹੋਈ ਹੋ। ਮੇਰੀ ਸਾਰਿਆਂ ਨੂੰ ਬੇਨਤੀ ਆ ਕਿ ਆਪਾਂ ਆਓ, ਪੰਜਾਬ ਦੀ ਤਰੱਕੀ ਲਈ, ਭਾਈਚਾਰੇ ਦੀ ਸਾਂਝ ਲਈ ਆਮ ਆਦਮੀ ਪਾਰਟੀ ਨੂੰ ਵੋਟ ਪਾ ਕੇ ਪਵਨ ਟੀਨੂ ਜੀ ਨੂੰ ਇੱਥੋਂ ਕਾਮਯਾਬ ਕਰੀਏ ਤੇ ਮੈਡਮ ਇੰਦਰਜੀਤ ਕੌਰ ਮਾਨ ਜੀ ਦੇ ਹੱਥ ਮਜ਼ਬੂਤ ਕਰੀਏ।
ਬੜੀ ਮਿਹਨਤ ਕਰ ਰਹੇ ਹੋ, ਤਾਂ ਕੀ ਕਹਿਣਾ ਚਾਹੋਗੇ ਅੱਜ ਮੌਕੇ ਤੇ?
ਇਹ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ। ਬਾਜ਼ਾਰ 'ਚ ਅਸੀਂ ਡੋਰ ਟੂ ਡੋਰ ਕਰ ਰਹੇ ਹਾਂ ਕਿ ਭਾਰੀ ਭਾਰੀ ਹੁੰਗਾਰੇ 'ਚ ਲੋਕਾਂ ਨੇ ਸਾਨੂੰ ਭਰੋਸਾ ਦਿੱਤਾ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਤੇ ਬੀਬੀ ਇੰਦਰਜੀਤ ਕੌਰ ਮਾਨ ਦੇ ਨਕੋਦਰ ਹਲਕੇ 'ਚੋਂ ਹੱਥ ਮਜ਼ਬੂਤ ਕਰਕੇ ਭੇਜਾਂਗੇ।
ਅੱਜ ਤੁਹਾਡੇ ਬਾਜ਼ਾਰ ਦੇ ਵਿੱਚ ਮੈਡਮ ਆਏ ਨੇ ਇੰਦਰਜੀਤ ਕੌਰ ਮਾਨ।
ਅਹ ਪਹਿਲਾਂ ਤਾਂ ਢੀਂਗਰਾ ਸਾਹਿਬ ਤੁਹਾਡਾ ਤੇ ਸੁਮਿਤ ਜੀ ਦਾ ਬੜਾ ਧੰਨਵਾਦ, ਤੁਸੀਂ ਸਾਡੀ ਕਿ- ਜਿਹੜੀ ਸਾਡੀ ਰੈਲੀ ਦੀ ਕਵਰੇਜ ਕਰ ਰਹੇ ਹੋ। ਦੂਜੀ ਨੰਬਰ ਤੇ ਮੈਡਮ ਐਮਐਲਏ ਸਾਹਿਬ ਦਾ ਬੜਾ ਧੰਨਵਾਦ, ਉਹਨਾਂ ਨੇ ਅੱਜ ਡੋਰ ਟੂ ਡੋਰ ਜਿਹੜੀ ਕੰਪੇਨ ਕੀਤੀ ਆ। ਅੱਜ ਜਿਹੜੀ ਇਹ ਜ- ਅਸੀਂ ਲੋਕਾਂ ਕੋਲ ਜੋ ਸਾਨੂੰ ਭਰਵਾਂ ਹੁੰਗਾਰਾ ਮਿਲਿਆ ਹੈਗਾ, ਇਹ ਸਿਰਫ ਦੋ ਜਿਹੜੇ ਸਵਾ ਦੋ ਸਾਲ ਸਾਡੀ ਪੰਜਾਬ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦੇ ਦਿੱਤੇ ਕੰਮ ਤੇ ਸਾਡੀ ਐਮਐਲਏ ਮੈਡਮ ਇੰਦਰਜੀਤ ਕੌਰ ਮਾਨ ਨੇ ਜੋ ਸਵਾ ਦੋ ਸਾਲ ਦੇ ਵਿੱਚ ਲੋਕਾਂ ਦੇ ਦੁੱਖ ਸੁੱਖ ਦੀ ਸਾਂਝ ਕੀਤੀ ਆ ਔਰ ਡੇਢ ਸੌ ਦੇ ਲੋ- ਕਰੀਬ ਜਿਹੜੇ ਕੰਮ ਇੱਥੇ ਸ਼ੁਰੂ ਕਰਵਾਏ ਆ, ਕਿਉਂਕਿ ਜਿਹੜੀ ਨਗਰ ਕੌਂਸਲ ਦੇ ਜਿੰਨੇ ਵੀ ਕਾਉਂਸਲਰ ਹੈਗੇ ਆ, ਉਹ ਪੂਰਾ ਸਾਥ ਨਹੀਂ ਦੇ ਰਹੇ। ਇਸ ਵੇਲੇ ਕੰਮਾਂ ਦੀ ਤਾਂ ਲੜੀ ਲੱਗੀ ਪਈ ਆ, ਕੁਝ ਕੰਮ ਰੁਕੇ ਆ, ਬੱਸ ਸਟੈਂਡ ਦਾ ਕੰਮ ਰੁਕਿਆ ਆ, ਤਹਿਸੀਲ ਕੰਪਲੈਕਸ ਦਾ ਕੰਮ ਰੁਕਿਆ।
ਔਰ ਬਹੁਤ ਵੱਡੀ ਗੱਲ, ਜਿਹੜੀ ਇੱਕ ਜਨਰਲ ਕੈਟਾਗਰੀ ਦੇ ਲੋਕ ਆ, ਉਹ ਇਸ ਗੱਲ 'ਚ ਖੁਸ਼ ਆ। ਛੇ ਸੌ ਯੂਨਿਟ ਜਿਹੜਾ ਅੱਗੇ ਕਿਸੇ ਵੀ ਸਰਕਾਰ ਨੇ ਅੱਜ ਤੱਕ ਕਿਸੇ ਵੀ ਵਪਾਰੀ ਤਰਫ ਕੇ ਨਾਲ ਇਦਾਂ ਹੱਥ ਨਹੀਂ ਫੜਿਆ ਸੀ, ਇਹ ਪਹਿਲੀ ਸਰਕਾਰ ਆ ਜਿਹਨੇ ਵਪਾਰੀਆਂ ਦਾ ਹੱਥ ਫੜਿਆ ਔਰ ਛੇ ਸੌ ਯੂਨਿਟ ਫ੍ਰੀ ਦਿੱਤਾ ਵਾ। ਅਸੀਂ ਇਹ ਚਾਹੁੰਦੇ ਆ, ਜਿਹੜੇ ਸਰਕਾਰ ਨੇ ਕੀਤੇ ਕੰਮ ਉਹ 'ਤੇ ਮੋਹਰ ਲਾਉਂਦੇ ਹੋਏ ਇੱਕ ਇੱਕ ਵੋਟ ਜਿਹੜੀ ਆ ਉਹ ਝਾੜੂ ਨੂੰ ਪਾ ਕੇ ਝਾੜੂ ਤੇ ਪਵਨ ਟੀਨੂ ਨੂੰ ਕਾਮਯਾਬ ਕਰੋ ਤੇ ਮਾ- ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਹੱਥ ਮਜ਼ਬੂਤ ਕਰੋ।
ਸਰ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਸ਼ਹਿਰ ਦੇ ਵਿੱਚ?
ਬਹੁਤ ਵਧੀਆ ਰਿਸਪੌਂਸ ਆ ਜੀ ਸਾਰੇ ਸ਼ਹਿਰ ਵਾਸੀਆਂ ਦਾ। ਅੱਜ ਤਹਿਸੀਲ ਬਾਜ਼ਾਰ ਨਕੋਦਰ ਦੇ ਵਿੱਚ, ਉਸ ਤੋਂ ਬਾਅਦ ਸਰਾਫਾ ਬਾਜ਼ਾਰ, ਹੁਣ ਮਾਲੜੀ ਗੇਟ ਆਏ ਹੋਏ ਆ। ਸਾਰੇ ਦੁਕਾਨਦਾਰ ਵੀਰਾਂ ਦਾ ਬਹੁਤ ਵਧੀਆ ਰਿਸਪੌਂਸ ਆ ਤੇ ਸਾਰੇ ਇੱਕ ਤਰੀਕ ਦੀ ਵੇਟ ਕਰ ਰਹੇ ਆ ਵੀ ਕਦੋਂ ਇੱਕ ਤਰੀਕ ਆਵੇ ਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਾਂ ਝਾੜੂ ਦੇ ਨਿਸ਼ਾਨ ਤੇ ਸ਼੍ਰੀ ਪਵਨ ਕੁਮਾਰ ਟੀਨੂ ਜੀ ਨੂੰ ਜਿਤਾ ਕੇ ਇੱਥੋਂ ਭੇਜੀਏ।
ਇੱਕ ਭਰਵਾਂ ਹੰਗਾਰਾ ਮਿਲਿਆ ਸੀ ਜਦੋਂ ਸੀਐਮ ਮਾਨ ਦੀ ਇੱਕ ਰੈਲੀ ਨਿਕਲੀ ਸੀ, ਤੁਸੀਂ ਵੀ ਵੱਧ ਚੜ੍ਹ ਕੇ ਹਿੱਸਾ ਲਿਆ ਸੀ।
ਤੁਹਾਡੇ ਕਹਿਣ ਨੂੰ ਕੋਈ ਸ਼ਬਦ ਹੀ ਨਹੀਂ ਸੀ ਉਦਣ। ਇੰਨਾ ਸ- ਸਾਰੇ ਆਪਣੇ ਪੂਰੇ ਨਕੋਦਰ ਹਲਕਾ ਵਾਸੀਆਂ ਦਾ ਇੰਨਾ ਪਿਆਰ ਸੀਗਾ, ਇੰਨਾ ਉਹਨਾਂ ਨੇ ਆਪ ਮੁਹਾਰੇ ਹੋ ਕੇ ਉਹਨਾਂ ਦਾ ਸਵਾਗਤ ਕਰਨ ਵਾਸਤੇ ਹੁੰਮ ਹੁਮਾ ਕੇ ਪਿੰਡਾਂ ਦੇ ਪਿੰਡ ਪਹੁੰਚੇ। ਸ਼ਹਿਰ ਵਾਸੀ ਜਿਹੜੇ ਸੀਗੇ, ਆਪਣੀਆਂ ਦੁਕਾਨਾਂ ਦੇ ਵਿੱਚੋਂ ਨਿਕਲ ਕੇ ਉਹਨਾਂ ਨੇ ਪੂਰਾ ਸਵਾਗਤ ਕੀਤਾ। ਬਹੁਤ ਵਧੀਆ ਰਿਸਪੌਂਸ ਸੀਗਾ ਜੀ।
ਤਸਵੀਰਾਂ ਤੁਹਾਨੂੰ ਦਿਖਾ ਰਹੇ ਸੀ ਜਿਹੜਾ ਚਰਸੀ ਬਾਜ਼ਾਰ ਤੋਂ ਹੋ ਕੇ ਸਰਾਫਾ ਬਾਜ਼ਾਰ, ਉਸ ਤੋਂ ਬਾਅਦ ਮਾਲੜੀ ਗੇਟ ਤੱਕ। ਮੈਡਮ ਇੰਦਰਜੀਤ ਕੌਰ ਮਾਨ ਪਵਨ ਟੀਨੂ ਦੇ ਹੱਕ ਦੇ ਵਿੱਚ ਅੱਜ ਇੱਕ ਇੱਕ ਦੁਕਾਨ ਤੇ ਵੋਟ ਪ੍ਰਚਾਰ ਕਰਨ ਗਏ ਨੇ, ਵੋਟਾਂ ਮੰਗਣ ਗਏ ਨੇ। ਅੱਤ ਦੀ ਗਰਮੀ ਆ, ਪਾਰਾ ਜਿਹੜਾ ਪੰਤਾਲੀ ਪਾਰ ਹੋ ਚੁੱਕਾ ਆ, ਉਸ ਦੇ ਨਾਲ ਨਾਲ ਚੋਣਾਂ ਪ੍ਰਚਾਰ ਚੋਣ ਪ੍ਰਚਾਰ ਵੀ ਤੇਜ਼ ਹੋ ਚੁੱਕਾ। ਮੇਰੇ ਪਿੱਛੇ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਪਵਨ ਟੀਨੂ ਦੇ ਹੱਕ ਦੇ ਵਿੱਚ ਮੈਡਮ ਇੰਦਰਜੀਤ ਕੌਰ ਮਾਨ ਇਸ ਵਕਤ ਮਾਲੜੀ ਗੇਟ ਦੇ ਵਿੱਚ ਦੁਕਾਨਾਂ ਤੇ ਜਾ ਕੇ ਚੋਣ ਪ੍ਰਚਾਰ ਕਰ ਰਹੇ ਨੇ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar News, ਨਕੋਦਰ।